ਓਈ ਓਈ ਸਤਾਰਾਂ ਦਾ ਤੇਲ ਪਾ ਕੇ ਮੁੜ ਕੇ ਨਹੀਂ। ਤੋਬਾ, ਇੱਕ ਇਹ ਤੋਬਾ, ਸੌਰੀ, ਮਾਈ ਮਿਸਟੇਕ।
ਲੱਸੀ ਆ।
Okay, love you ਅੰਨੇਵਾ, good morning, have a nice day.
ਦੁੱਧ ਦੀ ਦਾ।
ਲੱਸੀ ਆ ਬਸ, ਹੁਣ ਜਿੱਦਣਾ ਮੇਰੇ ਨਾਲ।
ਮੈਂ ਤੂੰ ਕਿਵੇਂ ਕਹਤਾ ਡੋਡੇ ਖਾਦੇ?
Thank you.
ਆਈ ਆ ਤੇ ਮੈਂ ਆਪਦੇ ਪਾਵਾਂ ਵੀ ਨਾ।
ਹਾਂ, ਤੇ ਰੋਜ਼ ਨਵੇਂ ਤੋਂ ਨਵਾਂ ਫੈਸ਼ਨ ਚਾੜਨਾ।
ਰੋਜ਼ ਪਾਉਂਗੀ ਮੈਂ ਤਾਂ ਤੁਹਾਡੇ ਦਫਾ ਪੂਰਾ ਪੀਸ ਹੀ ਨਹੀਂ ਲੱਭਦਾ।
ਉਹ ਨਹੀਂ ਲੱਭਣਾ।
ਇਹ ਗੁਰਦੀਪ, ਤੇਰੇ ਗੁਰਦੀਪ ਨੂੰ ਪੁੱਛ ਲੈ, ਨਿਕਾਲ ਪੈਣਾ ਤੁਹਾਡੇ। ਨਹੀਂ ਗੁਰਦੀਪ, ਅਮਨ ਪਤਲੀ ਹੋ ਗਈ ਤੁਹਾਡੇ ਜੋ ਤੇੜੀ ਜਾਣਾ ਐ, ਤੜ ਗਈ, ਇਹ ਤੜ ਗਈ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਸਤਿ ਸ਼੍ਰੀ ਅਕਾਲ। ਕੱਲ ਆਪਾਂ ਕਿੰਨੇ ਦਾ ਤੇਲ ਪਵਾਇਆ?
ਓਈ ਓਈ, ਸਤਾਰਾਂ ਦਾ ਤੇਲ ਪਾ ਕੇ ਮੁੜ ਕੇ ਨਹੀਂ ਕੱਢ ਲਿਆ ਪੀਪੀ ਨਾਲ।
ਬਸ।
ਮੁੜ ਕੇ ਕੱਢ ਕੇ ਘਰੇ ਰੱਖਿਆ ਨਾ ਪੰਜ ਲੀਟਰ।
ਜਾਗਾ।
ਸਾਲਾ ਇੱਕ ਟੱਕ ਦੇ ਕੇ ਚੱਲਾ ਦੋ ਤਿੰਨ।
ਨਹੀਂ ਵੇਲਾ ਹੁਣ।
ਕਿਉਂ ਉੱਠਣਾ ਪੈਂਦਾ ਏ?
ਹੋਰ ਜੀ?
ਠੀਕ ਆ ਜੀ।
ਠੀਕ ਜੀ।
ਬਾਂਦਰ ਨੂੰ ਕਿੱਥੇ ਲਈ ਜਾਣਾ?
ਬਾਹ ਇਹਨੂੰ ਘੁਮਾਉਣ ਲਈ ਜਾਂਦੇ।
ਇਹ ਬਾਂਦਰ ਹੀ ਆ?
ਬਾਂਦਰ ਸਮਝ ਲਾ, ਜੋ ਮਰਜ਼ੀ ਸਮਝ ਲਾ।
ਤੂੰ ਗੱਲ ਹੀ ਬਦਲਤੀ ਸਾਡੀ।
ਬਾਂਦਰ।
ਓਏ!
ਕੁੱਤਾ ਏ ਵੀਰ ਜੀ।
ਮੈਂ ਵੀਰੇ ਬਾਂਦਰ ਨੂੰ ਪੁੱਛਿਆ।
ਕੁੱਤਾ ਏ।
ਨਹੀਂ, ਮੈਂ ਬਾਂਦਰ ਨੂੰ ਪੁੱਛਿਆ, ਕੁੱਤੇ ਨੂੰ ਪੁੱਛਿਆ ਮੈਂ।
ਪੁੱਛ ਲਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਜੀ? ਉਰੇ ਹੀ ਰਹੋਗੇ?
ਇਗਨੋਰ ਕਰਤਾ।
ਇਹ ਛੜਾ ਹੀ ਹੈ ਨਾ ਜੀ?
ਛੜਾ ਹੀ ਆ।
ਇਹਦੇ ਲਈ ਤੁਸੀਂ ਕੁੜੀ ਦੀ ਭਾਲ ਕਰਦੇ ਆ?
ਕਰਦੇ ਆ।
ਕਰਦੇ ਆ ਜੀ ਇਹਦੇ ਲਈ ਕੁੜੀ ਦੀ ਭਾਲ। ਬਾਏ। ਓਏ ਹੈ ਹੈ ਤੋਬਾ, ਇੱਕ ਇਹ ਤੋਬਾ। ਤਿਆਰੀ ਹੈ ਦੁੱਧ ਦੀ?
ਦੁੱਧ ਨਹੀਂ।
ਉਹ ਲੈ, ਕਿਉਂ ਕਿਉਂ, ਸੌਰੀ, ਮਾਈ ਮਿਸਟੇਕ।
ਲੱਸੀ ਆ।
Okay, love you ਅੰਨੇਵਾ, good morning, have a nice day.
ਦੁੱਧ ਦੀ ਦਾ।
ਲੱਸੀ ਆ ਬਸ, ਹੁਣ ਜਿੱਦਣਾ ਮੇਰੇ ਨਾਲ। ਤੜਕੇ ਕੀ ਖਾਦੇ? ਡੋਡੇ ਖਾਦੇ ਤੇਰੇ?
ਤੂੰ ਖਵਾ ਕੇ ਗਿਆ ਸੀ?
ਮੈਂ ਨਹੀਂ ਖਵਾ ਗਿਆ, ਵਿਹਲਾ ਮੈਂ ਕਿਤੇ।
ਮੈਂ ਤੂੰ ਕਿਵੇਂ ਕਹਤਾ ਡੋਡੇ ਖਾਦੇ?
Thank you.
ਪਹਿਲਾਂ ਨਵਾਂ ਫੈਸ਼ਨ ਖੋਲ ਕੇ ਪਾਏ, ਜਿਹੜੇ ਪਹਿਲਾਂ ਵਾਲੇ ਉਹ ਪਾ ਲਿਆ ਕਰੋ, ਰੋਜ਼ ਤਾਂ ਧੁੱਪਦੇ ਆ।
ਮੈਂ ਲੈ ਕੇ ਆਈ ਆ ਤੇ ਮੈਂ ਆਪਦੇ ਪਾਵਾਂ ਵੀ ਨਾ।
ਹਾਂ, ਤੇ ਰੋਜ਼ ਨਵੇਂ ਤੋਂ ਨਵਾਂ ਫੈਸ਼ਨ ਚਾੜਨਾ।
ਰੋਜ਼ ਪਾਉਂਗੀ ਮੈਂ।
ਲੈ।
ਕੀ ਟਿੱਪਣੀ ਹੈ ਤੇਰੀ?
ਰੋਜ਼ ਨਵਾਂ ਫੈਸ਼ਨ ਚਾੜ ਲੈਣੇ ਵੀ ਇਹ ਨਹੀਂ ਜਿਹੜੇ ਕੱਲ ਵਾਲੇ ਧੁੱਪੇ ਸੀ ਉਹ ਪਾ ਲਏ।
ਤੇ ਰੋਜ਼ ਨਵਾਂ ਫੈਸ਼ਨ ਲੱਗੀਆਂ ਤੁਸੀਂ।
ਹਾਂ, ਲੱਗੀ ਆ ਮੈਂ ਤਾਂ ਪਾਉਂਗੀ।
ਮੈਂ ਤੂੰ ਬੰਦਾ ਉਹ ਰੋਜ਼ ਨਵੇਂ ਕੱਪੜੇ ਕੌਣ ਪਾਉਂਦਾ ਹੁੰਦਾ?
ਰੋਜ਼ ਨਵੇਂ ਕੱਪੜੇ ਆ।
ਭੈਣੇ, ਘਰ ਵਾਲੇ ਨੇ ਦਿੱਤੇ।
ਤੇ ਘਰ ਵਾਲੇ ਦੇ ਤੇ ਇਹ ਥੋੜੀ ਬਦਲ ਬਦਲ ਪਾਈ ਜਾਣੀ, ਜਿਹੜੇ ਪਹਿਲੇ ਉਹਨਾਂ ਨੂੰ ਪਾ ਲਾ, ਰੱਦੀ ਕਰ ਕਰ ਸੁੱਟੀ ਤੁਰੀ, ਫਿਰ ਲੱਭਦਾ ਨਹੀਂ ਗਾ ਇਹਨੂੰ। ਇੱਕ ਦਿਨ ਪਾ ਲਈ ਸੂਟ, ਦੂਜੇ ਦਿਨ ਇਹਨੂੰ ਲੱਭਦਾ ਨਹੀਂ।
ਮੈਂ ਪਤਾ ਕੀ ਕਹਾਂ, ਆਪਣਾ ਘਰ ਤਾਂ ਐਸਾ ਚਿੜੀਆ ਘਰ ਆ ਜਿਹਦੇ ਵਿੱਚ ਇੱਕ ਵਾਰੀ ਕੱਪੜੇ ਲਾ ਕੇ ਧੋ ਦਈਦੇ, ਦੁਬਾਰਾ ਪੂਰਾ ਪੀਸ ਹੀ ਨਹੀਂ ਲੱਭਦਾ।
ਉਹ ਨਹੀਂ ਲੱਭਣਾ ਇਹ ਤਾਂ।
ਇਹ ਗੁਰਦੀਪ, ਤੇਰੇ ਗੁਰਦੀਪ ਨੂੰ ਪੁੱਛ ਲੈ, ਇਹਨੇ ਗਲ ਪੈਣਾ ਤੁਹਾਡੇ।
ਸਾਰਾ ਪੀਸ ਹੀ ਨਹੀਂ ਲੱਭਦਾ ਇਹ ਤਾਂ ਆ ਕੇ।
ਜੇ ਮੰਮੀ ਨੇ ਪੁੱਛ ਲਿਆ, ਇੱਥੇ ਉਹ ਅੱਗ ਲੱਗੀ ਤਾਂ।
ਹਾਂ,
ਨਹੀਂ, ਮੰਮੀ ਨੇ ਕਹਿਣਾ ਮੈਂ ਕਿਹੜਾ ਰੱਖਦੀ ਆ।
ਮੰਮੀ ਦਾ ਅੱਜ ਕੱਲ੍ਹ ਡਾਇਲੋਗ ਹੋਰ ਚਲਾਓ ਫੋਨ।
ਇਹਨੇ ਕਹਿਣਾ ਤੁਹਾਨੂੰ ਤਾਂ ਅੱਜ ਕੋਈ ਦੀਦਾ ਹੀ ਨਹੀਂ,
ਹੂੰ।
ਦੀ ਤਾਂ ਨਹੀਂ ਤੁਹਾਡੇ ਸਾਹਮਣੇ ਮੈਂ ਕੀ ਨਹੀਂ, ਮੈਂ ਵੀ ਪਾਉਣੀ ਆ, ਮੈਂ ਰੋਜ਼ ਪਾਉਣੀ।
ਤੁਹਾਨੂੰ ਤਾਂ ਸਾਹਮਣੇ ਪਈ ਚੀਜ਼ ਹੀ ਨਹੀਂ ਦੀਦੀ।
ਕਦੇ ਮੇਰੇ ਨਵਾਂ ਫੈਸ਼ਨ ਪਾਇਆ ਵੇਖਿਆ?
ਬਾਦੂਰੀ
ਤੂੰ ਵੀ ਤਾਂ ਅੱਜ ਫੈਸ਼ਨ ਨਵਾਂ ਹੀ ਚਾੜਿਆ।
ਤੇ ਹੁਣ ਮੈਂ ਕੀ ਕਰਦੀ ਆਈ, ਮੇਰੇ ਧੋ ਕੇ ਉਹਨੇ ਸਾਰੇ ਸੂਟ ਉਹ ਪਾਤੇ, ਉਹ ਮੇਰੇ ਧੋਤੇ ਗਏ ਅੱਜ। ਮੈਨੂੰ ਕਦੀ ਬਦਲਿਆ ਸੂਟ ਵੇਖਿਆ?
ਇਹਨੇ ਨਾ ਪਤਾ ਕੀ, ਇਹ ਆਪਦੇ ਵਾਂਗੂ ਸਾਰਿਆਂ ਨੂੰ ਸੌਂਦੀ ਬੰਨੀ। ਹੁਣ ਆਪਾਂ ਤਾਂ ਹਨਾ ਬਦਲ ਕੇ ਪਾਉਣ ਦੀ ਜੀ ਆਪਣੀ ਰੀਝ ਹੁੰਦੀ ਬੰਦੇ ਦੀ ਹਨਾ।
ਅਮਨ ਪਤਲੀ ਹੋ ਗਈ ਤੁਹਾਡੇ ਚੋਂ। ਇੱਧਰ ਦੇਖੀ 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 ਨਹੀਂ ਗੁਰਦੀਪ, ਅਮਨ ਪਤਲੀ ਹੋ ਗਈ ਤੁਹਾਡੇ ਚੋਂ।
ਹਾਂ,
ਤਿੜੀ ਜਾਣਾ ਐ, ਤਿੜ ਗਈ, ਇਹ ਤਿੜ ਗਈ।
ਤੇ ਇਹਨੂੰ ਇਹ ਕਿ ਜਿਵੇਂ ਮੈਂ ਦੋ ਸੂਟਾਂ 'ਚ ਜ਼ਿੰਦਗੀ ਕੱਢੀ, ਇਹ ਵੀ ਦੋ 'ਚ ਕੱਢਣ।
ਬਸ ਕਰ, ਬਸ ਕਰ, ਗੱਲਾਂ ਗੱਲਾਂ ਕਰਨਾ ਕਰ, ਚੁੱਪ।
ਇਹ ਕਿੰਨੇ ਕਹਤਾ ਤੁਹਾਨੂੰ? ਘਰ ਦੀਆਂ ਮਾਸਪੇਸ਼ੀਆਂ ਗੱਲਾਂ ਦੀਆਂ ਜ਼ੋਰ ਲਾਉਂਦੀਆਂ।
ਤੈਨੂੰ ਪਤਾ ਹੱਸਣ ਨਾਲ ਵੀ ਕੈਲਰੀਆਂ ਵੱਧਦੀਆਂ, ਪਾਣੀ ਪੀਣ ਨਾਲ ਵੀ ਕੈਲਰੀਆਂ ਵੱਧਦੀਆਂ, ਕਿਹੜੇ ਕਿ ਸਾਹ ਲੈਣ ਨਾਲ ਵੀ ਕੈਲਰੀਆਂ ਵੱਧਦੀਆਂ।
ਕਿੰਨੇ ਕਹਤਾ ਤੈਨੂੰ?
ਇਹ ਤਾਂ ਸਾਹ ਲੈਣਾ ਵੀ ਬੰਦ ਕਰ ਦੇਣ।
ਕਿੰਨੇ ਕਹਤਾ ਤੈਨੂੰ?
ਮੈਨੂੰ ਤਾਂ ਅੱਜ ਹੀ ਪਤਾ ਲੱਗਾ ਵੀ ਪਾਣੀ ਨਾਲ ਵੀ ਕੈਲਰੀਆਂ ਵੱਧਦੀਆਂ ਤੇ ਹੱਸਣ ਤੇ ਬੋਲਣ ਨਾਲ ਵੀ ਕੈਲਰੀਆਂ ਵੱਧਦੀਆਂ।
ਲੈ ਦੱਸ। ਮੈਂ ਕਿਹਾ ਹੁਣ ਇਹਨੇ ਤਾਂ ਮੂੰਹ ਹੀ ਸੀ ਲੈਣਾ ਸਾਡੀ ਕੁੜੀ ਨੇ ਤਾਂ। ਉਹ ਕਹਿੰਦਾ ਤੂੰ ਤਾਂ ਕੈਲਰੀਆਂ ਤੇ ਚੱਲਦੀ ਐ, ਤਾਂ ਬਾਹਲਾ ਕੰਮ ਖਰਾਬ ਸਾਡਾ ਵੀ ਨਾਲ ਕਰਦੀ ਐ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।